ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰਿਓ, ਤੁਹਾਨੂੰ ਸਭ ਨੂੰ ਹੀ ਪਤਾ ਕਿ ਪਿਛਲੇ 8-10 ਦਿਨਾਂ ਤੋਂ ਨਾ ਇੱਕ ਮੁੱਦਾ ਬਹੁਤ ਭਖਿਆ ਹੋਇਆ ਚਰਨ ਘਾਟ ਵਾਲੇ ਸਾਧ ਬਲਜਿੰਦਰ ਦਾ। ਇੱਕ ਸਾਧ ਪਹਿਲਾਂ ਫੜਿਆ ਸੀ ਤੇ ਇਹ ਦੂਜਾ ਸਾਧ ਆ, ਸੇਮ ਕਾਪੀ ਆ, ਉਹੀ ਲੱਛਣ ਆ ਸਾਰੇ। ਤੇ ਇਸ ਮੁੱਦੇ ਤੇ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ, ਕਈ ਚੈਨਲਾਂ ਤੇ ਹੋ ਰਹੀ ਹੈ। ਇਹਦੇ ਵਿੱਚ ਕਈ ਔਰਤਾਂ ਤੇ ਕਈ ਮਰਦ, ਕੋਈ ਬਾਬੇ ਦੇ ਪੱਖ 'ਚ ਬੋਲਦਾ ਬਲਜਿੰਦਰ ਦੇ ਤੇ ਕੋਈ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਪੱਖ 'ਚ ਬੋਲਦਾ। ਜਿਹੜੀ ਅਸਲ ਸੱਚਾਈ ਹੈ, ਭਾਈ ਅੰਮ੍ਰਿਤਪਾਲ ਮਹਿਰੋਂ ਨੇ ਉਹ ਕੈਮਰਿਆਂ ਦੇ ਵਿੱਚੋਂ ਜਿਹੜੇ DVR ਸੀ, ਉਹ ਕੱਢ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਤੀ। ਲੋਕ ਸੱਚ ਦੇਖ ਕੇ ਵੀ ਬਲਜਿੰਦਰ ਨੂੰ ਮਾੜਾ ਨਹੀਂ ਕਹਿ ਰਹੇ। ਮੈਂ ਬਲਜਿੰਦਰ ਹੀ ਕਹੂੰਗਾ, ਮੈਂ ਬਾਬਾ ਨਹੀਂ ਕਹਿੰਦਾ, ਕਿਉਂਕਿ ਇਹ ਜਿਹੜੇ ਬੂਬਣੇ ਹੁੰਦੇ, ਬਾਬਾ ਕਹਾਉਣ ਦੇ ਲਾਇਕ ਹੀ ਨਹੀਂ ਹੁੰਦੇ। ਬਾਬੇ ਦਾ ਰੁਤਬਾ ਬਹੁਤ ਵੱਡਾ। ਬਾਬਾ ਬੁੱਢਾ ਸਾਹਿਬ, ਬਾਬਾ ਦੀਪ ਸਿੰਘ ਜੀ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ, ਰੰਗਰੇਟਾ ਗੁਰੂ ਕਾ ਬੇਟਾ, ਉਹ ਸੀ ਸਾਡੇ ਬਾਬੇ। ਤੇ ਗੱਲ ਜਿਹੜੀ ਹੈਗੀ ਆ ਮਿੱਤਰ ਪਿਆਰਿਓ, ਗੱਲ ਇਹ ਹੈਗੀ ਆ ਵੀ ਮੈਂ ਕਈਆਂ ਦੀਆਂ ਇੰਟਰਵਿਊਆਂ ਸੁਣੀਆਂ, ਉਹ ਇੱਕ ਲੇਡੀਜ਼ ਬੋਲਦੀ ਸੀ ਕਿ ਅਸੀਂ ਵੀ ਜਾਂਦੇ ਆ, ਉਹ ਐਦਾਂ ਮਤਲਬ ਥਾਪੜਦੀ ਸੀ ਹਨਾ, ਇੱਕ ਥਾਪੜਦੀ ਸੀ, ਅਸੀਂ ਵੀ ਉੱਥੇ ਜਾਂਦੇ ਸੀ ਬਾਬੇ ਦੇ, ਸਾਡਾ ਤਾਂ ਬਲਾਤਕਾਰ ਹੋਇਆ ਨਾ, ਸਾਡਾ ਤਾਂ ਬਲਾਤਕਾਰ ਹੋਇਆ ਨਾ, ਸਾਡੇ ਕਮੀਆਂ ਕੀ ਆ। ਇਹ ਆਪਾਂ ਬਾਅਦ ਚ ਗੱਲ ਕਰਦੇ ਆ। ਜਿਹੜੀ ਗੱਲ ਮੇਨ ਆ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਉਸ ਲੜਕੀ ਰਮਨਦੀਪ ਕੌਰ ਨਾਮ ਆ ਜਿਹਦਾ, ਸਾਰਾ ਕੁਝ ਦੱਸਿਆ, ਸਾਰਾ ਲੋਕਾਂ ਦੇ ਸਾਹਮਣੇ ਪੇਸ਼ ਕਰਤਾ, ਸੱਚਾਈ ਦੇਤੀ। ਉਹ ਲੜਕੀ ਤੇ ਦਬਾਅ ਪਾਇਆ, ਪੁਲਿਸ ਦਾ, ਪ੍ਰਸ਼ਾਸਨ ਦਾ ਦਬਾਅ ਜਾਂ ਕਿਸੇ ਦਾ ਵੀ, ਉਹਨੂੰ ਕਾਲਸ ਵਗੈਰਾ ਆਈਆਂ ਜਾਂ ਧਮਕੀਆਂ ਦਿੱਤੀਆਂ ਗਈਆਂ, ਕੁਝ ਵੀ, ਉਹ ਥੋੜਾ ਬਿਆਨ ਬਦਲ ਗਈ। ਤਾਂ ਬਾਅਦ ਦੇ ਵਿੱਚ ਹੁਣ ਉਹ ਲੜਕੀ ਦੀ ਇੰਟਰਵਿਊ ਆ ਗਈ ਕਿ ਇਦਾਂ ਇਦਾਂ ਕਰਕੇ ਜੋ ਵੀ ਹੋਇਆ। ਹੁਣ ਜਿਹੜੀ ਗੱਲ ਹੈਗੀ ਆ ਵੀ ਕਈ ਵੀਰ ਜਿਹੜੇ ਮੰਨ ਲਓ ਸਿਆਣੇ ਤੇ ਸੁਚੱਜੇ ਬੰਦੇ ਨੇ, ਜਿਹੜੇ ਪੂਰੀ ਤਰਕ ਨਾਲ ਗੱਲ ਕਰਦੇ ਆ ਹਨਾ, ਪਹਿਲਾਂ ਗੱਲ ਪੂਰੀ ਸੁਣ ਕੇ ਫਿਰ ਉਹਦਾ ਅਰਥ ਕੱਢ ਕੇ ਫਿਰ ਗੱਲ ਕਰਦੇ। ਉਹਦੇ ਵਿੱਚ ਲਿਖਿਆ ਵੀ ਕਿ 2 ਸਾਲਾਂ ਤੋਂ ਜੇ ਹੋ ਰਿਹਾ ਸੀ ਤਾਂ ਉਦੋਂ ਕਿਉਂ ਨਹੀਂ ਬੋਲੀ ਹਨਾ, ਜੇ ਤੇਰੀ ਸਹਿਮਤੀ ਸੀ ਤਾਂ ਤਾਂ ਹੁੰਦਾ ਸੀ। ਇਹ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਜੇ ਲੜਕੀ ਦੀ ਸਹਿਮਤੀ ਸੀ ਤਾਂ ਹੁੰਦਾ ਸੀ, ਪਰ ਅਸਲ ਵਿੱਚ ਲੜਕੀ ਨੇ ਸਹਿਮਤੀ ਬਣਾਈ ਕਿਉਂ? ਸਵਾਲ ਤਾਂ ਇਹ ਵੀ ਬਹੁਤ ਵੱਡਾ ਨਾ ਜੀ। ਜੇ ਲੜਕੀ ਨੇ ਸਹਿਮਤੀ ਬਣਾਈ ਤਾਂ ਉਹਦੀ ਮਜਬੂਰੀ ਕੀ ਹੋਊਗੀ ਸਹਿਮਤੀ ਬਣਾਉਣ ਵਾਸਤੇ?
ਸਹਿਮਤੀ ਬਣਾਈ ਕਿਉਂ ਲੜਕੀ ਨੇ ਤੇ ਉਹਦੀ ਮਜਬੂਰੀ ਕੀ ਸੀ? ਹੁਣ ਵੀਰੋ, ਜਿਹਦਾ ਅੱਜ 25-26 ਸਾਲ ਦਾ ਭਰਾ ਚਿੱਟੇ ਦੀ ਜਾਂ ਕਿਸੇ ਹੋਰ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹਨਾ, ਤਾਂ ਉਹ ਭੈਣ ਜਾਂ ਉਹਦਾ ਪਰਿਵਾਰ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਦਾ ਸਹਾਰਾ ਲੈਂਦੇ ਨੇ। ਚੇਲਿਆਂ ਤੋਂ ਕੋਲੇ ਜਾਂਦੇ ਨੇ, ਇਦਾਂ ਦੇ ਸਾਧਾਂ ਕੋਲੇ ਜਾਂਦੇ ਨੇ। ਤਾਂ ਉਸ ਸਾਧ ਨੇ ਉਹਨੂੰ ਝਾਂਸਾ ਦਿੱਤਾ ਲੜਕੀ ਨੂੰ। ਉਹਦੇ ਦੱਸਣ ਮੁਤਾਬਕ, ਮੈਂ ਉਹਦੀ ਇੰਟਰਵਿਊ ਸੁਣੀ ਹੈ, ਉਹ ਕਹਿੰਦੀ ਵੀ ਮੈਨੂੰ ਉਹਨੇ ਇਹ ਝਾਂਸਾ ਦਿੱਤਾ ਕਿ ਡਰੋਲੀ ਭਾਈ ਕੀ ਗੁਰੂ ਘਰ ਦੇ ਵਿੱਚ ਅਰਦਾਸ ਕਰਨੀ ਹੈ ਜਾ ਕੇ। ਸਾਧ ਆਪਣੀ ਫੋਰਚੂਨਰ ਗੱਡੀ ਤੇ ਲੈ ਕੇ ਗਿਆ। ਰਸਤੇ ਦੇ ਵਿੱਚ ਇੱਕ ਹੋਟਲ ਦੇ ਵਿੱਚ ਰੁਕੇ, ਉੱਥੇ ਇਹ ਸਾਰੀ ਘਟਨਾ ਵਾਪਰਦੀ ਹੈ। ਕੁੱਟਿਆ ਤੱਕ ਜਾਂਦਾ ਲੜਕੀ ਨੂੰ, ਉਹਦੀ ਅਸ਼ਲੀਲ ਵੀਡੀਓ ਤੱਕ ਬਣਾਈ ਜਾਂਦੀ ਹੈ, ਨਿਰਵਸਤਰ ਕਰਕੇ ਉਹਦੀਆਂ ਫੋਟੋਆਂ ਤੱਕ ਖਿੱਚੀਆਂ ਜਾਂਦੀਆਂ। ਹੁਣ ਜਿਹੜੇ ਜ਼ਿਆਦੇ ਸਿਆਣੇ ਵੀਰ ਕਮੈਂਟ ਕਰਦੇ ਸੀ ਕਿ 2 ਸਾਲਾਂ ਤੋਂ ਹੁੰਦਾ ਸੀ, ਲੜਕੀ ਉਦੋਂ ਕਿਉਂ ਨਹੀਂ ਬੋਲੀ? ਅਸਲ ਵਿੱਚ ਉਹਦਾ ਕਾਰਨ ਇਹ ਸੀ ਬਾਈ ਕਿ ਜਿਹੜੀਆਂ ਉਹ ਲੜਕੀ ਦੀਆਂ ਵੀਡੀਓ, ਅਸ਼ਲੀਲ ਫੋਟੋਆਂ, ਕੁੱਟਮਾਰ ਜਾਂ ਧਮਕੀਆਂ ਦਿੱਤੀਆਂ ਸੀ, ਉਹ ਚੀਜ਼ ਸੀ ਉਹਦਾ ਕਾਰਨ 2 ਸਾਲਾਂ ਤੱਕ ਮਜਬੂਰ ਹੋਣਾ ਕਿ ਮੇਰੇ ਮਾਪਿਓ ਦੀ ਬਦਨਾਮੀ ਆ, ਮੇਰੀ ਬਦਨਾਮੀ ਆ। ਠੀਕ ਹੈ ਜੀ। 2 ਸਾਲ ਜਦੋਂ ਵਿਆਹ ਦਾ ਝਾਂਸਾ ਵੀ ਦਿੱਤਾ ਸਾਧ ਨੇ, ਜਦੋਂ ਬੇਵਸ ਹੋ ਗਈ ਲੜਕੀ, 2 ਸਾਲਾਂ ਤੱਕ ਉਹ ਜੋ ਕੁਝ ਵੀ ਹੋਇਆ ਉਹਦੇ ਨਾਲ ਵਿਆਹ ਤੱਕ ਨਹੀਂ ਕਰਾਇਆ ਗਿਆ, ਤਾਂ ਫਿਰ ਬਾਈ ਜੀ ਉਸ ਲੜਕੀ ਨੇ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਸਹਾਰਾ ਲਿਆ, ਜਿਹਨੂੰ ਅਕਾਲ ਪੁਰਖ ਵਾਹਿਗੁਰੂ ਨੇ ਜਰੀਆ ਬਣਾਇਆ। ਪਹਿਲੀ ਗੱਲ। ਦੂਸਰੀ ਗੱਲ ਇਹ ਹੈ ਵੀਰੋ ਕਿ ਜੇ 2 ਸਾਲ ਮੰਨ ਲਓ ਲੜਕੀ ਦੀ ਸਹਿਮਤੀ ਨਾਲ ਹੋਇਆ ਸਾਰਾ ਕੁਝ, ਦੂਸਰਾ ਪੱਖ ਵੀ ਲੈ ਲੈਂਦੇ ਆ, ਲੜਕੀ ਦੀ ਸਹਿਮਤੀ ਸੀ, ਤਾਂ ਬਲਜਿੰਦਰ ਸਾਧ ਜੋ ਕੁਝ ਵੀ ਹੋਇਆ ਲੜਕੀ ਦੀ ਸਹਿਮਤੀ ਨਾਲ ਹੋਇਆ ਬਲਜਿੰਦਰ ਸਾਧ ਦੇ ਤੇ ਉਸ ਲੜਕੀ ਦੇ ਵਿੱਚ, ਠੀਕ ਹੈ ਜੀ। ਪਰ ਗੁਨਾਹਗਾਰ ਦੋਨੇ ਆ, ਕਿਉਂਕਿ ਇੱਕ ਹੱਥ ਨਾਲ ਤਾੜੀ ਨਹੀਂ ਵੱਜੀ। ਅਸਲ ਵਿੱਚ ਨਾ ਮੈਂ ਬਲਜਿੰਦਰ ਦਾ ਵਿਰੋਧੀ ਆ, ਨਾ ਮੈਂ ਲੜਕੀ ਦਾ ਵਿਰੋਧੀ ਆ, ਠੀਕ ਹੈ ਜੀ। ਨਾ ਮੈਂ ਬਲਜਿੰਦਰ ਸਾਧ ਤੋਂ ਕੁਝ ਲੈ ਕੇ ਖਾਣਾ, ਨਾ ਮੈਂ ਲੜਕੀ ਤੋਂ ਲੈ ਕੇ ਖਾਣਾ। ਜਿਹੜੀ ਭਾਈ ਅੰਮ੍ਰਿਤਪਾਲ ਮਹਿਰੋਂ ਗੱਲ ਕਰਦੇ ਨੇ, ਗੱਲ ਉਹ ਇਹ ਕਰਦੇ ਨੇ ਕਿ ਮਸਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ, ਉਹ ਜਿਹੜਾ ਭੋਰਾ ਸਾਹਿਬ ਦੇ ਵਿੱਚ ਬਲਜਿੰਦਰ ਸਾਧ ਲੜਕੀ ਨਾਲ ਦੁਸ਼ਕਰਮ ਕਰਦਾ ਸੀ, ਉਹ ਭੋਰਾ ਸਾਹਿਬ ਦੇ ਵਿੱਚ ਕਰਦਾ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਪਈਆਂ ਸਨ। ਹੋ ਸਕਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਹੋਵੇ, ਠੀਕ ਹੈ ਜੀ। ਪਰ ਉਹ ਸਾਧ ਨੇ ਇਹ ਚੀਜ਼ ਨਹੀਂ ਸੋਚੀ ਕਿ ਮੈਂ ਇੱਕ ਡੇਰੇ ਦਾ ਮੁਖੀ ਹਾਂ, ਠੀਕ ਹੈ ਜੀ। ਡੇਰੇ ਦੇ ਮੁਖੀ ਹੋਣ ਦੇ ਨਾਲ ਨਾਲ ਮੈਂ ਜਿਸ ਨੂੰ ਪੂਰੀ ਦੁਨੀਆ, ਆਲ ਵਰਲਡ ਸੀਸ ਝੁਕਾਉਂਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਦੀਆਂ ਪੋਥੀ ਸਾਹਿਬ ਨੇ ਇੱਥੇ। ਉੱਥੇ ਉਸ ਬਲਜਿੰਦਰ ਸਾਧ ਨੇ ਲੜਕੀ ਦੇ ਨਾਲ ਦੁਸ਼ਕਰਮ ਕੀਤਾ। ਨਾ ਸਾਡਾ ਲੜਕੀ ਨਾਲ ਬੈਰ ਆ, ਨਾ ਸਾਡਾ ਬਲਜਿੰਦਰ ਸਾਧ ਨਾਲ ਬੈਰ ਆ। ਮੰਨ ਲੈਂਦੇ ਆ ਵੀ ਜੇ ਲੜਕੀ ਸਹਿਮਤੀ ਨਾਲ, ਲੜਕੀ ਗਈ ਸਹਿਮਤੀ ਨਾਲ ਹੋਇਆ ਤਾਂ ਮੰਨ ਲੈਂਦੇ ਆ ਇਸ ਗੱਲ ਨੂੰ, ਪਰ ਮੰਨਣ ਦੇ ਵਿੱਚ ਆਉਂਦੀ ਨਹੀਂ, ਕਿਉਂਕਿ ਇਹੋ ਜਿਹੀ ਕੋਈ ਔਰਤ ਨਹੀਂ ਜਿਹੜੀ ਚਾਹਵੇ ਕਿ ਮੇਰੀ ਬੇਪੱਤ ਹੋਵੇ, ਮੇਰੀ ਅਸ਼ਲੀਲ ਵੀਡੀਓ ਬਣੇ, ਮੇਰੀਆਂ ਫੋਟੋਆਂ ਖਿੱਚੀਆਂ ਜਾਣ ਅਸ਼ਲੀਲ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਵਾਇਰਲ ਕੀਤਾ ਜਾਵੇ। ਬਾਈ ਸਾਰੇ ਧੀਆਂ ਭੈਣਾਂ ਵਾਲੇ ਆ, ਹਨਾ? ਪਰ ਗੱਲ ਆ ਜਿਹੜੀ ਵੀਰੋ, ਭਾਈ ਅੰਮ੍ਰਿਤਪਾਲ ਮਹਿਰੋਂ ਦਾ ਪੱਖ ਆ ਜਿਹੜਾ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ। ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਤਾਂ ਉਹਦਾ ਅਸੀਂ ਬਦਲਾ ਲੈਣ ਜਾਣਦੇ ਹਾਂ। ਸਭ ਤੋਂ ਪਹਿਲਾਂ ਪ੍ਰਸ਼ਾਸਨ ਹੈ, ਜੇ ਸਾਡੇ ਮੁਤਾਬਕ ਉਹਨੂੰ ਸਜ਼ਾ ਹੁੰਦੀ ਆ ਸਾਧ ਨੂੰ ਤਾਂ ਠੀਕ ਹੈ, ਨਹੀਂ ਫਿਰ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਤਾਂ ਕਿਹਾ ਹੀ ਹੋਇਆ ਵੀ ਜੇ ਮੇਰੇ ਤੇ ਚੜ੍ਹਾਈ ਕਰਕੇ ਆਉਣਗੇ, ਮੈਂ ਤਾਂ ਬਚਣਾ ਹੀ ਨਹੀਂ, ਛੱਡਣਾ ਉਹਨਾਂ ਨੂੰ ਵੀ। ਇਹ ਤੁਸੀਂ ਸੁਣ ਸਕਦੇ ਹੋ ਭਾਈ ਅੰਮ੍ਰਿਤਪਾਲ ਮਹਿਰੋਂ ਦੀ ਨੈੱਟ ਤੇ ਪਈ ਹੋਈ ਵੀਡੀਓ। ਤੇ ਬਹੁਤ ਛੇਤੀ ਇਹ ਟਾਈਮ ਆਉਣ ਵਾਲਾ ਬਾਈ। ਹੁਣ ਇੱਕ ਉਹ ਭਿੰਡਰ ਪਿੰਡ ਦੀ ਵੀਡੀਓ ਆ, ਮੋਗੇ ਜ਼ਿਲ੍ਹੇ ਦਾ ਪਿੰਡ ਆ, ਜਗਰਾਉਂ ਉਹਨੂੰ ਪੁਲਿਸ ਥਾਣਾ ਲੱਗਦਾ। ਉਹਦੇ ਸਿਰ ਤੇ ਗੋਲ ਪਰਨਾ ਬੰਨ੍ਹਿਆ ਹੋਇਆ, ਉਹ 28-29 ਸਾਲ ਦਾ ਨੌਜਵਾਨ ਆ, ਇੱਕ 10-11 ਸਾਲ ਦੀ ਲੜਕੀ ਦੇ ਨਾਲ ਉਹ ਅਸ਼ਲੀਲ ਹਰਕਤ ਕਰਦਾ। 5:40 ਮਿੰਟਾਂ ਦਾ ਟਾਈਮ ਆ, ਗੁਰੂ ਘਰ ਦੇ ਵਿੱਚੋਂ ਉਹ ਬੱਚੀਆਂ ਮੱਥਾ ਟੇਕ ਕੇ ਆਈਆਂ, ਚਾਰ ਕੇ ਪੰਜ ਕੁੜੀਆਂ ਉਹ। ਉਮਰ ਉਹਨਾਂ ਦੀ ਸਾਰੀਆਂ ਦੀ ਮੈਨੂੰ ਲੱਗਦਾ 9 ਤੋਂ 10 ਸਾਲ ਦੀ ਮਸਾਂ ਹੋਣੀ ਆ। ਤਾਂ ਜੇ ਯਾਰ ਅਸੀਂ ਰੋਈਏ ਨਾ ਤਾਂ ਅਸੀਂ ਕਰੀਏ ਕੀ ਹੁਣ? ਜਿਹੜੀ ਗੱਲ ਆ ਨਾ ਪਿਆਰਿਓ ਕਿ ਹੁਣ ਉਹ ਪਤਾ ਨਹੀਂ 7-7, 10-10 ਸਾਲ ਦੀਆਂ ਮਸਾਂ ਹੋਣਗੀਆਂ ਬੱਚੀਆਂ ਉਹ, ਤਾਂ ਉਹਨੇ ਐਡੀ ਘਟੀਆ ਹਰਕਤ ਕਰੀ ਆ ਬੰਦੇ ਨੇ। ਯਾਰ ਅਸੀਂ ਇੱਜ਼ਤਾਂ ਦੇ ਰਖਵਾਲੇ ਆ, ਹਨਾ? ਕਾਬਲ ਕੰਧਾਰ ਦੇ ਵਿੱਚੋਂ ਅਸੀਂ ਬਹੂ ਬੇਟੀਆਂ ਜਿਹੜੀਆਂ ਗਜਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਤੇ ਮੁੱਲ ਵਿਕਦੀਆਂ ਸੀ ਇੱਜ਼ਤਾਂ, ਅਸੀਂ ਉਹ ਇੱਜ਼ਤਾਂ ਛਡਾਉਣ ਵਾਲੇ ਆ। ਤੇ ਇਹੋ ਜਿਹੇ ਲੋਕਾਂ ਨੇ ਘਾਣ ਕਰਿਆ ਹੋਇਆ ਸਾਡਾ ਯਾਰ। ਹੁਣ ਉਹ ਇੱਕ ਬੀਬੀ ਆ ਨੈਂਸੀ ਗਰੇਵਾਲ, ਉਹਦਾ ਨਾਂ ਹੈਗਾ, ਠੀਕ ਹੈ, ਮੈਂ ਉਹਦੀ ਵੀ ਸੁਣੀ ਅੱਜ। ਕੁਛ ਕੁ ਗੱਲਾਂ ਠੀਕ ਹੈ, ਕੁਛ ਕੁ ਗਲਤ ਹੈ। ਕਹਿੰਦੀ ਮੈਂ ਜਾਂਦੀ ਨਹੀਂ, ਮੈਂ ਕਿਤੇ ਜਾਣਾ ਸੀ। ਨਾ ਜਾ ਬੀਬਾ, ਤੈਨੂੰ ਕੋਈ ਨਹੀਂ ਕਹਿੰਦਾ ਵੀ ਤੂੰ ਆ, ਠੀਕ ਹੈ। ਸਾਰੇ ਇਨਸਾਨ ਨਹੀਂ ਇੱਕੋ ਜਿਹੇ ਹੁੰਦੇ। ਇੱਕ ਉਹਦੀ ਬੋਲੀ, ਕਹਿੰਦੀ ਕਿ ਬਹੁਤ ਪਿੰਡਾਂ ਦੇ ਵਿੱਚ ਇਹੋ ਜਿਹੇ ਗੁਰੂ ਘਰ ਨੇ ਵੀ ਜਿਹੜੇ ਦੁਪਹਿਰ ਵੇਲੇ ਸੁੰਨੇ ਹੁੰਦੇ ਨੇ ਤੇ ਉੱਥੇ 12-12, 13-13 ਸਾਲ ਦੀਆਂ ਬੱਚੀਆਂ ਕਹਿੰਦੀ ਜਾਂਦੀਆਂ, ਸੇਵਾ 'ਚ ਲੱਗੀਆਂ ਹੁੰਦੀਆਂ। ਵੀ ਤੇਰੇ ਮੂੰਹ 'ਚ ਕੀੜੇ ਪੈਣ ਤੇਰੇ, ਤੇਰੇ ਜ਼ਬਾਨ ਕੱਟੀ ਜਾਵੇ ਤੇਰੀ, ਹੈਂ। ਤੂੰ ਗੁਰੂ ਘਰ ਨਹੀਂ ਹੈਗਾ ਉਹ। ਉਹ ਜਿਹਦੇ ਬਾਰੇ ਬੋਲਦੀ ਹੈ ਨਾ ਤੂੰ, ਗੁਰੂ ਘਰ ਨਹੀਂ ਹੈਗਾ, ਉਹ ਡੇਰਾ ਹੈ। ਗੁਰੂ ਘਰ ਉਹ ਹੁੰਦਾ ਹੈਗਾ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਵੇ, ਤੇ ਉਹ ਹੈਗਾ ਡੇਰਾ। ਉਹ ਚਰਨ ਘਾਟ ਵਾਲੇ ਸਾਧ ਬਲਜਿੰਦਰ ਦਾ ਡੇਰਾ ਹੈ। ਤੇ ਜਿਹੜਾ ਤੂੰ ਨਾਂ ਲੈਂਦੀ ਸੀ ਕਿ ਇਹ ਦੂਜਾ ਉਹ ਆ, ਉਹ ਵੀ ਡੇਰਾ ਸੀ ਤੇ ਇਹ ਵੀ ਡੇਰਾ। ਜੇ ਹੁਣ ਸਿੰਘਾਂ ਨੇ ਸਟੈਂਡ ਲੈ ਲਿਆ ਤਾਂ ਉਹਦਾ ਇੱਕ ਪਾਸਾ ਤਾਂ ਹੋਣਾ ਹੀ ਹੋਣਾ ਹੈ। ਉਹ ਹੁਣ ਬਲਜਿੰਦਰ ਵੀ ਜਾਣਦਾ ਵੀ ਮੇਰੇ ਨਾਲ ਹੋਣੀ ਕੀ ਹੈ। ਸੋ ਬੇਨਤੀ ਇਹ ਆ, ਚਲੋ ਜਿਹੜੇ ਲੋਕਾਂ ਦੀ ਜਿਹੋ ਜਿਹੀ ਸੋਚ ਹੁੰਦੀ ਆ, ਉਹ ਬੋਲ ਪੈਂਦੇ ਨੇ। ਲੜਕੀ ਦੀ ਸਹਿਮਤੀ ਨਾਲ ਜੋ ਹੋਇਆ, ਮੈਂ ਇਹ ਵੀ ਮੰਨ ਲੈਣਾ। ਸਾਧ ਬਲਜਿੰਦਰ ਨੇ ਜੋ ਕੀਤਾ, ਮੈਂ ਇਹ ਵੀ ਮੰਨ ਲੈਣਾ। ਪਰ ਮੰਨਣ ਦੇ ਵਿੱਚ ਗੱਲ ਇਹ ਆਉਂਦੀ ਨਹੀਂ, ਕਿਉਂਕਿ ਬੇਅਦਬੀ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਹੋਈ ਆ, ਪੋਥੀ ਸਾਹਿਬ ਦੀ ਹੋਈ ਆ। ਗੁਰੂ ਗ੍ਰੰਥ ਸਾਹਿਬ ਦੀ ਆੜ ਲੈ ਕੇ ਬਲਜਿੰਦਰ ਸਾਧ ਨੇ ਇਹ ਕੁਛ ਕੀਤਾ। ਠੀਕ ਹੈ ਜੀ। ਤੇ ਹੁਣ ਜੇ ਮੰਨ ਲਓ ਦੁਨੀਆਦਾਰੀ ਵਾਲਾ ਕਾਨੂੰਨ ਜੇ ਉਹਨੂੰ ਕੁਛ ਨਾ ਕਹਿ ਸਕਿਆ, ਤਾਂ ਫਿਰ ਖਾਲਸੇ ਵਾਲਾ ਕਾਨੂੰਨ ਤਾਂ ਲਾਗੂ ਹੋ ਹੀ ਜਾਣਾ ਹੈ। ਤੇ ਜਿਹੜੇ ਇਦਾਂ ਦੀਆਂ ਹਰਕਤਾਂ ਕਰਦੇ ਆ, ਉਹ ਕੋਈ ਵੀ ਹੋਵੇ ਤੇ ਕਿਤੇ ਵੀ ਹੋਵੇ, ਆਪਦਾ ਸਾਵਧਾਨ ਰਹੋ ਵੀਰੋ, ਕਿਉਂਕਿ ਹੁਣ ਖਾਲਸੇ ਦਾ ਕਾਨੂੰਨ ਲਾਗੂ ਹੋ ਜਾਣਾ ਹੈ। ਉਹ ਕੋਈ ਵੀ ਹੋਵੇ, ਚਾਹੇ ਕੋਈ ਡੇਰੇਦਾਰ ਆ, ਚਾਹੇ ਕੋਈ ਗੁਰੂ ਘਰ ਦਾ ਵਿੱਚ ਬੈਠਾ। ਸੋ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਐਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ, ਜਿਹਦੇ ਕਰਕੇ ਪੂਰੀ ਸਿੱਖ ਕੌਮ ਦਾ ਨਾਂ ਬਦਨਾਮ ਹੁੰਦਾ। ਹੁਣ ਵੀਡੀਓ ਵਾਇਰਲ ਹੋਈ ਆ, ਦਾੜ੍ਹੀ ਕੇਸ ਤੇਰੇ ਰੱਖੇ ਆ, ਸਿਰ ਤੇ ਤੂੰ ਦਮਾਲਾ ਸਜਾਉਣਾ ਹਨਾ, ਇੱਕ ਉਹ ਤੂੰ ਚੁੰਨੀਆਂ ਜਿਹੀਆਂ ਬੰਨ੍ਹ ਲੈਣਾ ਸਾਈਡਾਂ ਤੇ, ਉਹ ਐ ਲਮਕਾ ਲੈਂਦਾ ਲੜ ਜੇ ਦੋ। ਦੁਰ ਫਿੱਟੇ ਮੂੰਹ ਤੇਰੇ ਇਹੋ ਜਿਹੇ ਦੇ।
ਇੱਕ ਉਹ ਕੋਈ ਸਹੋਤਾ ਸਹੂਤਾ ਗਾ, ਉਹ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਕਾਫੀ ਚੱਲ ਰਿਹਾ ਉਹ। ਠੀਕ ਹੈ, ਤੁਸੀਂ ਵੀਰ ਜੀ ਆਪਦੀ ਸਫਾਈ ਆਪਦੇ ਕੋਲੇ ਰੱਖੋ, ਠੀਕ ਹੈ। ਤੇ ਇੱਕ ਉਹ ਬੀਬੀ ਜਿਹੜੀ ਬੋਲਦੀ ਸੀਗੀ ਕਿ ਅਸੀਂ ਵੀ ਜਾਂਦੀਆਂ ਉੱਥੇ ਚਰਨ ਘਾਟ ਵਾਲੇ ਡੇਰੇ 'ਚ, ਸਾਡੇ ਨਾਲ ਤਾਂ ਐ ਨਹੀਂ ਹੋਇਆ, ਸਾਡੇ ਨਾਲ ਤਾਂ ਉਹ ਨਹੀਂ ਹੋਇਆ। ਬੀਬੀ, ਜਿਹੜੀਆਂ ਕੁੜੀਆਂ ਨੂੰ ਉਹਨੇ ਇਹ ਝਾਂਸੇ ਦੇ ਕੇ ਕਰਿਆ, ਉਹਦੇ ਝਾਂਸੇ ਦੇ ਵਿੱਚ ਆਈਆਂ, ਜਿਨ੍ਹਾਂ ਦੇ ਪਿੱਛੇ ਪਰਿਵਾਰਾਂ ਦੇ ਵਿੱਚ ਦੁੱਖ ਤਕਲੀਫਾਂ। ਤੇਰਾ ਪਰਿਵਾਰ ਸੁਖੀ ਆ ਭੈਣੇ, ਤੂੰ ਉਹਦੇ ਝਾਂਸੇ 'ਚ ਨਹੀਂ ਆਈ, ਤੇਰੇ ਨਾਲ ਕੋਈ ਗੱਲ ਨਹੀਂ ਹੋਈ। ਤੁਹਾਡਾ ਮਤਲਬ ਕੱਲਾ ਗੁਰੂ ਗ੍ਰੰਥ ਸਾਹਿਬ ਨਾਲ ਆਗਾ, ਨਾ ਕਿ ਚਰਨ ਘਾਟ ਵਾਲੇ ਬਲਜਿੰਦਰ ਸਾਧ ਨਾਲ। ਜਿੱਥੇ ਗੁਰੂ ਗ੍ਰੰਥ ਸਾਹਿਬ ਆ, ਚਾਹੇ ਉਹ ਡੇਰਾ ਚਾਹੇ ਗੁਰੂ ਘਰ ਆ, ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਬਣਦਾ। ਜਿੱਥੇ ਡੇਰਿਆਂ 'ਚ ਬਹੁਤ ਡੇਰੇ ਹੈਗੇ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਆ, ਗੁਰੂ ਘਰਾਂ 'ਚ ਤਾਂ ਗੁਰੂ ਗ੍ਰੰਥ ਸਾਹਿਬ ਹੀ ਹੁੰਦਾ ਹੀ ਹੁੰਦਾ। ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਤਾਂ ਅਸੀਂ ਕਰਦੇ ਹੀ ਕਰਦੇ ਆਂ, ਸੀਸ ਝੁਕਾਉਂਦੇ ਹਾਂ ਅਸੀਂ, ਠੀਕ ਹੈ ਜੀ। ਪਰ ਜਿਹੜੇ ਡੇਰੇ ਦੇ ਵਿੱਚ ਜਾਂ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਨੇ, ਸੁਖ ਆਸਣ ਕਰਦੇ ਨੇ, ਪੰਜ ਬਾਣੀਆਂ ਦਾ ਪਾਠ ਕਰਦੇ ਨੇ, ਨਿਤਨੇਮ ਕਰਦੇ ਨੇ, ਰਹਿਰਾਸ ਦਾ ਪਾਠ ਕਰਦੇ ਨੇ, ਜਿਹੜੇ ਗੁਰੂ ਘਰ ਦੇ ਵਜ਼ੀਰ ਨੇ, ਉਹਨਾਂ ਦੀ ਜਿਹੜੀ ਉਪਾਧੀ ਆ ਬਾਬਾ ਬੁੱਢਾ ਸਾਹਿਬ ਦੀ ਆ, ਤੇ ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਬਣਦਾ। ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਹੋਏ ਨੇ, ਸਭ ਤੋਂ ਪਹਿਲਾਂ ਸੁਸ਼ੋਭਿਤ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਹੋਏ। ਸਭ ਤੋਂ ਪਹਿਲਾਂ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਹੋਏ। ਇਸ ਕਰਕੇ ਸਾਡਾ ਗੁਰੂ ਗ੍ਰੰਥ ਸਾਹਿਬ ਸਾਡਾ ਜਗਤ ਗੁਰੂ ਆ, ਸਾਡਾ ਪਿਓ ਆ। ਸਾਨੂੰ ਦੁੱਖ ਆਉਂਦਾ ਇਹਨਾਂ ਚੀਜ਼ਾਂ ਦਾ ਕਿ ਆਲ ਵਰਲਡ ਸਤਿਕਾਰ ਕਰਦਾ ਸਾਡੇ ਗੁਰੂ ਗ੍ਰੰਥ ਸਾਹਿਬ ਦਾ, ਠੀਕ ਹੈ ਜੀ। ਤੇ ਸਾਨੂੰ ਦੁੱਖ ਇਸ ਚੀਜ਼ ਦਾ ਕਿ ਉਸ ਬਲਜਿੰਦਰ ਸਾਧ ਨੇ ਪੋਥੀਆਂ ਸਾਹਿਬ ਪਈਆਂ ਨੇ ਉੱਥੇ, ਤਾਂ ਉੱਥੇ ਮਤਲਬ ਕਿ ਉਹ ਜਿਹੜਾ ਉਹਨੇ ਦੁਸ਼ਕਰਮ ਕਰਿਆ, ਤਾਂ ਉਹ ਬੇਅਦਬੀ ਹੋਈ ਹੈ। ਇੰਨਾ ਕੁ ਤੁਸੀਂ ਸੱਚ ਦੇਖ ਕੇ ਬੋਲਿਆ ਕਰੋ, ਠੀਕ ਹੈ ਜੀ। ਇੱਕ ਲੜਕੀ ਹੈ ਜਿਹੜੀ ਉਹ ਜਿਹਦੇ ਨਾਲ ਦੁਸ਼ਕਰਮ ਹੋਇਆ, 2 ਸਾਲਾਂ ਤੋਂ ਬਲੈਕਮੇਲ ਹੋ ਰਹੀ ਸੀ। ਸਾਰੀਆਂ ਵੀਡੀਓ ਉਹਦੇ ਸਬੂਤ ਉਹਦੇ ਕੋਲੇ ਸੀ, ਸਾਧ ਕੋਲ। ਸੋ ਇਸ ਕਰਕੇ ਕਿਸੇ ਦੀ ਵੀ ਧੀ ਭੈਣ ਨੂੰ ਮਾੜਾ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ। ਉਹ ਜਿਹੜੀ ਭੈਣ ਕਹਿੰਦੀ ਸੀ ਸਾਡੇ ਨਾਲ, ਤੇ ਉਹ ਭੈਣ ਦਾ ਪਤਾ ਕੀ ਸੀਗਾ? ਉਹ ਭੈਣ ਦਾ ਪੱਖ ਮੈਨੂੰ ਲੱਗਦਾ ਵੀ ਜਿੱਥੋਂ ਤੱਕ ਮੇਰੀ ਸੋਚ ਆ, ਉਹ ਭੈਣ ਡੇਰੇ ਗਈ, ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕੀਤੀ, ਪਰਿਕਰਮਾ ਕਰੀਆਂ, ਆਪਦਾ ਜਿਹੜਾ ਕੋਈ ਪਾਠ ਪੂਜਾ ਕਰਕੇ ਦੇਗ ਲਈ ਤੇ ਵਾਪਸ ਘਰ ਆ ਜਾਂਦੀ ਸੀ, ਠੀਕ ਹੈ।
ਉਹ ਭੈਣ ਨੂੰ ਲੱਗਦਾ ਸੀ ਕਿ ਇਹ ਸਾਧ ਰੱਬ ਦਾ ਰੂਪ ਆ, ਪਰ ਅਸਲ ਵਿੱਚ ਉਹ ਸਾਧ ਦੇ ਰੂਪ ਵਿੱਚ ਇੱਕ ਭੇੜੀਆ ਹੈ ਤੇ ਜਿਹੜਾ ਹਰ ਵੇਲੇ ਆਪਣਾ ਜਾਲ ਵਿਛਾਈ ਰੱਖਦਾ ਸੀ ਕਿ ਕੋਈ ਨਾ ਕੋਈ ਤਾਂ ਫਸੂਗਾ ਹੀ ਫਸੂ। ਤੋ ਜਿਹੜੀਆਂ ਉਹ ਦੋ ਕੇ ਚਾਰ ਭੈਣਾਂ ਫਸੀਆਂ, ਉਹਨਾਂ ਨਾਲ ਉਹਨੇ ਦੁਸ਼ਕਰਮ ਕੀਤਾ। ਬਹੁਤ ਮਾੜਾ ਹੋਇਆ, ਬਹੁਤ ਮੰਦਭਾਗੀ ਘਟਨਾ ਇਹ। ਤੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੀ ਚੜ੍ਹਦੀ ਕਲਾ ਦੀ ਅਰਦਾਸ ਸਾਰੀ ਸੰਗਤ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਕਰੋ, ਤਾਂ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਦੀ ਚੜ੍ਹਦੀ ਕਲਾ ਹੋਵੇ ਜੀ। ਠੀਕ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਉਹ ਛੇਤੀ ਤੋਂ ਛੇਤੀ ਬਾਹਰ ਆਉਣ। ਗੁਰੂ ਗ੍ਰੰਥ ਸਾਹਿਬ ਜੀ ਸਾਡੀ ਬੇਨਤੀ ਪ੍ਰਵਾਨ ਕਰੋ। 4 ਲੱਖ ਵੋਟਾਂ ਤੇ ਜਿੱਤਣ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਤਾਂ ਜੇਲ੍ਹ ਦੇ ਵਿੱਚ ਬੰਦ ਨੇ, ਤੇ ਇੱਕ ਜਿਹੜਾ ਹਾਰਿਆ ਹੋਇਆ ਰਵਨੀਤ ਬਿੱਟੂ, ਉਹਨੂੰ ਤੁਸੀਂ ਸੰਸਦ ਦਾ ਮੈਂਬਰ ਲਿਆ ਹੋਇਆ, ਪਾਰਲੀਮੈਂਟ ਦਾ। ਇਹ ਹੈ ਜੀ ਸਾਡਾ ਕਾਨੂੰਨ, ਕਾਨੂੰਨ ਵਿਵਸਥਾ। ਸਾਡੇ ਨਾਲ ਪਹਿਲਾਂ ਤੋਂ ਹੀ ਧੱਕਾ ਹੁੰਦਾ ਆਇਆ। ਚਲੋ, ਇਹ ਇੱਕ ਵੱਖਰਾ ਮੈਟਰ ਹੈ, ਇਹ ਨਹੀਂ। ਮੈਂ ਇਹ ਕਹਿੰਦਾ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੀ ਦੋਨਾਂ ਦੀ ਚੜ੍ਹਦੀ ਕਲਾ ਵਾਲੇ ਸਿੰਘ ਨੇ, ਤੇ ਸਾਰੇ ਮੇਰੇ ਵੀਰ ਭੈਣਾਂ ਅਰਦਾਸ ਬੇਨਤੀ ਕਰੋ ਕਿ ਪ੍ਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਉਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ, ਉਹਨਾਂ ਦੇ ਅੰਗ ਸੰਗ ਸਹਾਈ ਹੋਵੇ, ਉਹਨਾਂ ਦੇ ਪਰਿਵਾਰ ਦੇ ਅੰਗ ਸੰਗ ਸਹਾਈ ਹੋਵੇ, ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ ਮਾਲਕ, ਤੇ ਉਹਨਾਂ ਦੇ ਪਰਿਵਾਰ ਦੇ ਅੰਗ ਸੰਗ ਸਹਾਈ ਹੋਵੇ, ਦੁੱਖਾਂ ਕਲੇਸ਼ਾਂ ਤੋਂ ਉਹਨਾਂ ਨੂੰ ਦੂਰ ਰੱਖੇ ਮਾਲਕ, ਦੋਜ਼ਖ ਦੀ ਅੱਗ ਤੋਂ ਦੂਰ ਰੱਖੇ। ਸਾਰੀ ਸੰਗਤ ਦੇ ਹੱਥ ਚਰਨਾਂ 'ਚ ਬੇਨਤੀ ਆ ਹੱਥ ਬੰਨ੍ਹ ਕੇ ਕਿ ਚੜ੍ਹਦੀ ਕਲਾ ਦੀ ਅਰਦਾਸ ਕਰਿਓ ਜੀ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।